ਜੈ ਗੁਰੂ ਜੀ ਸ਼ੁਕਰਾਨਾ ਗੁਰੂ ਜੀ ਲੱਖ ਲੱਖ ਕੋਟ ਕੋਟ ਅਨੰਤ ਅਨੰਤ ਬਾਰ ਬਾਰ ਸ਼ੁਕਰਾਨਾ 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 ਅੰਗ ਸੰਗ ਸਾਈ ਰਹਿਨੇ ਕਾ ਸ਼ੁਕਰਾਨਾ ਹੈ ਰੇਕਵਾਦੇ ਕਰ ਸਾਖਾ ਸ਼ੁਕਰਾਨਾ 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 ਸੰਗਤ ਜੀ संगत जी मैं आप गुरु जी का शुकराना सत्संग शेयर करने जा रही हूँ कृपा मेरे को जब से फरवरी मंत्र स्टार्ट हुआ है गुरुा ने कहा है कि मैं तुम्हें बहुत ब्लेस करूँगा और आए दिन मेरे को एंजल नंबर की ब्लेसिंग और तितली स्वरूप के दर्शन होते ही रहते हैं शुक्राना गुरु लख लखट अनंत अनंत बार शुक्राना और गुरु मेरे को पॉजिटिव आई मैसेज भी देती है कि तेरा कल्याण कितना कर देता है जो भी संगत जी एक बात है जो भी मेरे दिल में कुछ होता है तो गुरुपा वो जट से जान लेती है गुरुपा महाशिव हैं जाने जाने रब है और मैं हमेशा उनसे यही भी अर्दास करती हूँ कि हमेशा अंग संसाई रहे हैं और मेरे परिवार का मैं यही कह देती हूँ कि आपको गुरुपा पता ही है आपके हाथ रहे में डोर है मेरी जैसे ही आप गुरु अच्छा ही होगा गुरुपा कहती ही हैं कि मैंने तेरा बहुत अच्छा सोचा हुआ है शुक्राना किया कर शुकराना गुरुपा लख लखनता शुक्राना और मैंने जो अरदास लगाई थी कि मेरे भाई को काम मिल जाए वो भी मिल गया है और गुरु का और भी बहुत पॉजिटिव पॉजिटिव मैसेज देते हैं और हमेशा अंग संग रहते हैं शुक्राना गुरुपा गुरुपा कहते हैं कि जब तुम्हें कुछ समझ ना आए तो मुझे याद किया करो तुम तो तब मैं तुम्हारे साथ खड़ा मिलूँगा तुम्हें बस मुझे महसूस करो शुक्राना गुरु कला कोट कोट अनंत अनंत बाद शुकराना गुरुआ अब भी मैं एक दुविधा में फंसी हुई हूँ गुरुपा आप ही उन्हें उसे निकालो और मैं एक काम करने जा रही हूँ गुरुपा आप ही उसे पूरा करवाइए शुक्राना गुरुपा शुक्राना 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 हर एक बात हर एक साफ शुक्राना अपनी संगत बनाने का शुक्राना मेरे परिवार को ब्लेस करने का कर शुक्राना मुझे ब्लेस करने का कर शुक्राना और मेरे जो नमे रिश्तेदार हैं उन्हें भी ब्लेस करने का कर शुक्राना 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 संगत जी गुरुपा ने मेरे को कहा है कि जो तू तो जैसा भी सोचेगी जैसे जिसके बारे में जैसा भी करेगी वो तुम्हें

ਜੈ ਗੁਰੂ ਜੀ ਜੈ ਗੁਰੂ ਜੀ ਸੰਗਤ ਜੀ ਸੰਗਤ ਜੀ ਮੈਂ ਗੁਰੂ ਜੀ ਉਹਨਾਂ ਦੀ ਬੇਟੀ ਅੱਜ ਗੁਰੂ ਜੀ ਉਹਨਾਂ ਦੀ ਕਿਰਪਾ ਨਾਲ ਉਹਨਾਂ ਦਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਜਾ ਰਹੀ ਹਾਂ ਸੰਗਤ ਜੀ ਮੈਂ ਮੈਨੂੰ ਨਾ ਕਾਫੀ ਦਿਨਾਂ ਤੋਂ ਗੁਰੂ ਜੀ ਉਹਨਾਂ ਦੇ ਮਤਲਬ ਮੈਸੇਜ ਆ ਰਹੇ ਸੀ ਕਿ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰ ਸ਼ੁ크rana ਸਤਸੰਗ ਸ਼ੇਅਰ ਕਰ ਪਰ ਮੈਂ ਮੈਂ ਕਰ ਕਰ ਮਤਲਬ ਮੈਂ ਕੀਤਾ ਹੀ ਨਹੀਂ ਸ਼ੁ크rana ਸਤਸੰਗ ਕਾਫੀ دیر ਤੋਂ ਸ਼ੇਅਰ ਗੁਰੂ ਜੀ ਉਹਨਾਂ ਦੇ ਤੇ ਗੁਰੂ ਜੀ ਕਹਿ ਰਹੇ ਸੀ ਕਿ ਆਪਣੀ ਇਸ ਗਲਤੀ ਫਿਰ ਹੁਣ ਮੈਨੂੰ ਥੋੜੇ ਦਿਨ ਪਹਿਲਾਂ ਹੀ ਗੁਰੂ ਜੀ ਉਹਨਾਂ ਦਾ ਮੈਸੇਜ ਆਇਆ ਕਿ ਆਪਣੀ ਇਸ ਗਲਤੀ ਨੂੰ ਸੁਧਾਰ ਤੇ ਸ਼ੁ크rana ਸ਼ੇਅਰ ਕਰ ਆਪਣਾ ਤੇ ਗੁਰੂ ਜੀ ਮਹਾਰਾਜ ਜੀ ਮੈਂ ਆਪਜੀ ਤੋਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ ਗੁਰੂ ਜੀ ਆਪਣੀ ਇਸ ਗਲਤੀ दे जो कि मैं शुकराना सत्संग शेयर इन्नी देर तो नहीं किया उस मैं माफ़ कर दो गुरु जी माफ़ कर दो गुरु जी महारा महाराज जी उन्होंने किरपा तो बेअंत है जी उन्होंने बहुत कुछ दिता है सो पर मैं शुकराना सत्संग गुरु जी उन्होंने दे काफ़ी देर तो शेयर ही नहीं किया उस मैं माफ़ करना गुरु जी मैं माफ़ करना ਇਨਾ ਪਿਆਰ ਕਰਨ ਦੇ ਲਈ ਸ਼ੁਕਰਾਨਾ ਗੁਰੂ ਜੀ ਇਨਾ ਖਿਆਲ ਰੱਖਣ ਦੇ ਲਈ ਸ਼ੁਕਰਾਨਾ ਇੰਨੀਆਂ ਸਾਰੀਆਂ ਖੁਸ਼ੀਆਂ ਬਖਸ਼ਣ ਦੇ ਲਈ ਸ਼ੁਕਰਾਨਾ ਗੁਰੂ ਜੀ ਸਾਰੇ ਕਾਰਜ ਸਵਾਰਨ ਦੇ ਲਈ ਸ਼ੁਕਰਾਨਾ ਗੁਰੂ ਜੀ ਆਪ ਜੀ ਦਾ ਅਨੰਤ ਬਨੰਤ ਬਾਰ ਸ਼ੁਕਰਾਨਾ ਆਪ ਜੀ ਦਾ ਲਖ ਲਖ ਬਾਰ ਸ਼ੁਕਰਾਨਾ ਮੇਰੇ ਪਿਆਰੇ ਗੁਰੂ ਜੀ ਸੰਗਤ ਜੀ ਇਹ ਮੈਂ ਆਪਣਾ ਸਤਸੰਗ ਜੋ ਸ਼ੇਅਰ ਕਰਨ ਜਾ ਰਹੀਆਂ ਇਹ ਮੈਂ ਆਪਣੇ ਸਪਟੰਬਰ ਅਗਸਟ ਮਹੀਨ ਦਾ ਹੈ ਮੇਰਾ 2024 ਦਾ ਸੰਗਤ ਜੀ ਮੈਂ ਪਹਿਲੇ ਅ ਗੁਰੂ ਜੀ ਉਹਨਾਂ ਦਾ ਮੰਤਰ ਚੱਕਰਨਾ ਚਾਹੂੰਗੀ ਓਮ ਨਮਰ ਸ਼ਿਵਾਏ Shiv ji sada sahaye ਓਮ ਨਮਰ ਸ਼ਿਵਾਏ ਗੁਰੂ ਜੀ ਸਦਾ ਸਹਾਏ ਜੈ ਗੁਰੂ ਜੀ ਸ਼ੁ크rana ਗੁਰੂ ਜੀ ਅਨੰਤ ਬਨੰਤਮਾਰ ਸ਼ੁ크rana ਲਖ ਲਖ ਵਾਰ ਸ਼ੁ크rana ਮੇਰੇ ਪਿਆਰੇ ਗੁਰੂ ਜੀ ਸੰਗਤ ਜੀ ਇਹ ਨਾ ਮੈਨੂੰ ਲਾਸਟ ਇਅਰ ਸਪਟੈਂਬਰ ਅਗਸਟ ਦੀ ਗੱਲ ਹੈ ਮੈਨੂੰ ਅਦੂਨਾ ਗੁਰੂ ਜੀ ਉਹਨਾਂ ਦੇ ਬਹੁਤ ਸਾਰੇ ਮੈਸੇਜ ਆਉਂਦੇ ਸੀ ਕਿ ਤੇਰੇ ਅੰਦਰ ਇੱਕ ਬਹੁਤ ਵੱਡੀ ਬਿਮਾਰੀ ਜੋ ਪਨਪਰੀ ਹੈ ਕਬਰਾਈ ਨਾ ਮੈਂ ਇਹਨੂੰ ਨਾ ਇਨਫੈਕਸ਼ਨ ਰਾਈ ਜਾਂ ਸਕਿਨ ਅਲਰਜੀ ਦੇ ਰਾਈ ਕਟਾਂਗਾ ਸੋ ਸੰਗਤ ਜੀ ਮੈਨੂੰ ਫਿਰ ਉਸ ਤੋਂ ਬਾਅਦ ਗੁਰੂ ਜੀ ਉਹਨਾਂ ਨੇ ਮੈਨੂੰ ਨਾ ਕਹੀ ਕੈਂਸਰ ਦੇ ਸਤਸੰਗ ਸੁਣਾਏ ਗੁਰੂ ਜੀ ਉਹਨਾਂ ਨੇ ਮੈਨੂੰ ਬਹੁਤ ਸਾਰੇ ਪੇਟ ਦੇ ਕੈਂਸਰ ਤੇ ਤੇ ਸੰਗਤ ਜੀ ਫਿਰ ਕੀ ਹੁੰਦਾ ਕਿ ਮੈਨੂੰ ਫਿਰ ਥੋੜੀ ਦੇ ਮਤਲਬ ਉਸੇ ਮੰਚ ਚ ਨਾ ਮੈਨੂੰ ਪੇਟ ਚ ਦਰਦ ਹੋਣੀ ਸ਼ੁਰੂ ਹੋਈ ਬਹੁਤ ਜ਼ੋਰ ਦੀ ਦਰਦ ਉਦਰਦ ਮਤਲਬ ਮੈਨੂੰ ਜਦੋਂ ਹੁੰਦੀ ਸੀ ਤੇ ਮੈਨੂੰ ਮਤਲਬ ਸਮ ਮਤਲਬ ਇੰਨੀ ਜ਼ਿਆਦਾ ਦਰਦ ਹੁੰਦੀ ਸੀ ਕਿ ਮੈਨੂੰ ਲੱਗਦਾ ਸੀ ਕਿ ਪਤਾ ਨਹੀਂ ਹੁਣ ਮੇਨੂੰ ਕੀ ਹੋ ਜਾਣਾ ਪਰ ਸੰਗਤ ਜੀ ਮੈਂ ਉਸ ਟਾਈਮ ਸਿਰਫ ਗੁਰੂ ਜੀ ਉਹਨਾਂ ਨੂੰ ਯਾਦ ਕਰਦੀ ਹੁੰਦੀ ਸੀ ਕਿ ਗੁਰੂ ਜੀ ਦਰਦ ਬਹੁਤ ਹੋ ਰਹੀ ਹੈ ਮੇਰ ਤੋਂ ਸਿਆ ਨਹੀਂ ਜਾ ਰਿਹਾ ਮੇਰ ਕਰੋ ਗੁਰੂ ਜੀ ਮੈਨੂੰ ਇਸ ਦਰਦ ਨੂੰ ਖਤਮ ਕਰੋ ਮੈਨੂੰ ਬਹੁਤ ਤਕਲੀਫ ਹੋ ਰਹੀ ਹੈ ਸੰਗਤ ਜੀ ਮੇਨ ਨਾਲ ਇਦਾਂ ਹੀ ਹੁੰਨਾ ਕਿ ਗੁਰੂ ਜੀ ਉਹਨਾਂ ਨੇ ਨਾ ਉਹ ਪੇਨ ਜਿਹੜੀ ਮੇਰੀ ਹੁੰਦੀ ਸੀ ਉਹ ਬਹੁਤ ਜ਼ੋਰ ਦੀ ਹੁੰਦੀ ਸੀ ਔਰ ਜਦੋਂ ਮੈਂ ਗੁਰੂ ਜੀ ਨਾਲ ਆਪਣੀ ਅਰਦਾਸ ਕਰਨੀ ਤੇ ਗੁਰੂ ਜੀ ਉਹਨਾਂ ਨੇ ਮੇਰੀ ਉਹ ਦਰਦ ਮਤਲਬ ਮੈਨੂੰ ਪਤਾ ਨਹੀਂ ਲੱਗਣਾ ਮੈਨੇ ਠੀਕ ਕਰ ਦੇਣਾ ਮੈਨੂੰ ਮੈਨੂੰ ਇਦਾਂ ਲੱਗਣਾ ਕਿ ਮੈਂ ਠੀਕ ਮਤਲਬ ਕੁਝ ਵੀ ਨਹੀਂ ਹੋਇਆ ਮੈਨੂੰ ਮੈਂ ਠੀਕ ਆ ਸੰਗਤ ਜੀ ਇਦਾਂ ਹੀ ਹੁੰਦਾ ਰਿਹਾ ਮੈਨੂੰ ਇਹ ਦਰਦ ਹੁੰਦੀ ਵੀ ਸੀਗੀ ਜਦੋਂ ਵੀ ਹੁੰਦੀ ਸੀ ਬਹੁਤ ਜ਼ੋਰ ਨਾਲ ਹੁੰਦੀ ਸੀ ਔਰ ਮੈਂ ਸਿਰਫ ਗੁਰੂ ਜੀ ਉਹਨਾਂ ਨੂੰ ਯਾਦ ਕਰਦੀ ਸੀ ਤੇ ਗੁਰੂ ਜੀ ਠੀਕ ਕਰ ਦਿੰਦੇ ਸੀ ਇਹ ਚੱਲਦਾ ਰਿਹਾ ਕਾਫੀ ਮਹੀਨਿਆਂ ਤੋਂ ਔਰ ਫਿਰ ਉਸ ਤੋਂ ਬਾਅਦ ਕੀ ਹੋਇਆ ਕਿ ਜਿਸ ਤਰ੍ਹਾਂ ਗੁਰੂ ਜੀ ਉਹਨਾਂ ਨੇ ਦੱਸਿਆ ਸੀ ਕਿ ਇਹ ਜੋ ਹੈਗੀ ਆ ਤੇਰੀ ਢੇਟ ਦੀ ਬਿਮਾਰੀ ਇਹ ਮੈਂ ਹੈ ਸਕਿਨ ਇਨਫੈਕਸ਼ਨ ਸਕਿਨ ਅਲਰਜੀ ਰਾਈਂ ਕਟਾਂਗਾ ਤੇ ਉਦਾਂ ਹੀ ਹੋਇਆ ਮੈਨੂੰ ਫਿਰ ਨਾ ਸੰਗਤ ਜੀ ਸਕਿਨ ਅਲਰਜੀ ਵੀ ਹੋਈ ਮੇਰੀ ਸਕਿਨ ਤੇ ਬਹੁਤ ਜ਼ਿਆਦਾ ਕਦੀ ਕਿਤੇ ਸਵੇਲਿੰਗ ਕਦੀ ਕਿਤੇ ਸਵੇਲਿੰਗ ਕੀ ਦੇ ਕਦੀ ਕਿਤੇ ਮੇਰੇ ਖਾਰਿਸ਼ ਹੋਣਾ ਪੂਰੀ ਬਾਡੀ ਤੇ ਇਦਾਂ ਮੈਨੂੰ ਚੱਲਦਾ ਰਿਹਾ ਪੂਰਾ ਮੇਰਾ ਤੇ ਮੈਂ ਕਈ ਵਾਰੀ ਗੁਰੂ ਜੀ ਉਹਨਾਂ ਅੱਗੇ ਬੈਠ ਕੇ ਰੋਣ ਵੀ ਲਾਂਦੀ ਸੀ ਰੋ ਰੋ ਲੈਂਦੀ ਸੀ ਕਿ ਗੁਰੂ ਜੀ ਕੀ ਹੋ ਰਿਹਾ ਮੇਰੇ ਨਾਲ ਤੇ ਪਰ ਗੁਰੂ ਜੀ ਉਹਨੇ ਪਹਿਲੇ ਹੀ ਦੱਸਿਆ ਸੀ ਕਿ ਘਬਰਾਣਾ ਨਹੀਂ ਹੈ ਮੈਂ ਠੀਕ ਕਰ ਦੇਣਾ ਤੇ ਉਹ ਸੰਗਤ ਜੀ ਉਹ ਸੱਚੀ ਗੁਰੂ ਜੀ ਉਹਨਾਂ ਨੇ ਮੇਰੀ ਮੈਨੂੰ ਠੀਕ ਕੀਤਾ ਮਤਲਬ ਮੇਰੀ ਸਾਰੀ ਦੀ ਸਾਰੀ ਜੋ ਸਕਿਨ ਅਲਰਜੀ ਸੀਗੀ ਉਹ ਵੀ ਮੇਰੀ ਠੀਕੀ ਤੇ ਇਨਫੈਕਸ਼ਨ ਔਰ ਗੁਰੂ ਜੀ ਕਹਿੰਦੇ ਹੁੰਦੇ ਸੀ ਕਿ ਜਲ ਪ੍ਰਸ਼ਾਦ ਪੀਆ ਕਰ ਤੇ ਸੰਗਤ ਜੀ ਮੈਂ ਜਲ ਪ੍ਰਸ਼ਾਦ ਲੈਂਦੀ ਸੀ ਮਤਲਬ ਜਦ ਸਤਸੰਗ ਜਾਂ ਜਤ ਵੀ ਗੁਰੂ ਜੀ ਲੈ ਕੇ ਜਾਂਦੇ ਆ ਤੇ ਮੈਂ ਉੱਥੋਂ ਦੀ ਲੈ ਕੇ ਆਂਦੀ ਸੀ ਜਲ ਪ੍ਰਸ਼ਾਦ ਤੇ ਅ ਤੇ ਫਿਰ ਮੈਂ ਉਹੀ ਸ਼ਕ ਦੀ ਹੁੰਦੀ ਸੀ ਉਹਨਾਂ ਨੂੰ ਮਤਲਬ ਥੋੜਾ ਉਹਨਾਂ ਨੂੰ ਬਤਾ ਕੇ ਤੇ ਉਹ ਰੈਗੂਲਰ ਸ਼ਕਨਾ ਸ਼ੁਰੂ ਕੀਤੀ ਸ਼ਕਦੀ ਹੁੰਦੀ ਸੀਗੀ ਫਿਰ ਉਸ ਤੋਂ ਬਾਅਦ ਸੰਗਤ ਜੀ ਮੈਨੂੰ ਕੀ ਹੋਇਆ ਜਦੋਂ ਮੇਰੀ ਇਹ ਵਾਲੀ ਇੱਕ ਪ੍ਰੋਬਲਮ ਉਸ ਤੋਂ ਬਾਅਦ ਹੀ ਇੱਕ ਐਵਲੀ ਮੇਰੀ ਮਤਲਬ ਚਲਦੀ ਪਈ ਸੀ ਕਿ ਮੈਨੂੰ ਬਿਮਾਰੀ ਦੀ ਦੂਸਰਾ ਪੇਟ ਦੀ ਬਿਮਾਰੀ ਦੀ ਦੂਸਰਾ ਫਿਰ ਸਕਿਨ ਅਲਰਜੀ ਵੀ ਚੱਲਦੀ ਰਹੀ ਵਿੱਚ ਫਿਰ ਫਿਰ ਉਸ ਤੋਂ ਬਾਅਦ ਮੈਨੂੰ ਕੀ ਹੋਇਆ ਮੈਂ ਨ ਇੱਕ ਦਿਨ ਕੰਮ ਤੋਂ ਆ ਰਹੀ ਸੀ ਔਰ ਮੈਂ ਇਸ ਰਾਹੀਂ ਉਥੇ ਬੱਸ ਸਟਾਪ ਤੇ ਬੈਠੀ ਸੀਗੀ ਤੇ ਮੈਂ ਉਹ ਇੱਧੇ ਦੇਖ ਰਹੀ ਸੀ ਦੂਸਰੀ ਸਾਈਡ ਉਰਥੇ ਉਥੇ ਟਾਈਮਿੰਗ ਵੈਰਾ ਸ਼ੋ ਹੁੰਦਾ ਹੈ ਡਿਸਪਲੇ ਤੇ ਉਹ ਮੈਂ ਦੇਖਿਆ ਤੇ ਉੱਥੇ ਬਹੁਤ ਮਤਲਬ ਉਹਨਾਂ ਨੇ ਵੱਡੇ ਸਾਈਜ਼ ਜੋ ਹੁੰਦਾ ਉੱਤੇ ਜ਼ੂਮ ਕਰਕੇ ਕੀਤਾ ਹੁੰਦਾ ਤੇ ਮੈਨੂੰ ਉਹਨੂੰ ਦਿਖਾਈ ਨਹੀਂ ਦਿੱਤਾ ਮਤਲਬ ਬੜਾ ਤੁੰਦਲਾ ਦਿਖਾਈ ਦਿੱਤਾ ਤੇ ਮੈਂ ਸੋਚਣ ਲੱਗੀ ਕਿ ਮੇਰੀਆਂ ਅੱਖਾਂ ਨੂੰ ਕੀ ਹੋ ਗਿਆ ਮਤਲਬ ਮੈਨੂੰ ਤੁੰਦਲਾ ਕਿਉਂ ਦਿਖਾਈ ਦੇ ਰਿਹਾ ਮੈਨੂੰ ਬੜਾ ਅਜੀਬ ਲੱਗਿਆ ਕੀ ਲੈ ਮੇਰੀ ਤਾਂ ਹੁਣ ਆਈ ਸਾਈਡ ਵੀ ਨਹੀਂ ਮੈਨੂੰ ਵੈਸੇ ਸਪੈਕਸ ਲੱਗੀਆਂ ਹੋਈਆਂ ਪਰ ਮੈਂ ਪੈਨਦੀ ਨਹੀਂ ਮਤਲਬ ਇਨ ਮਤਲਬ ਮੈਨੂੰ ਦੂਰ ਤੱਕ ਠੀਕ ਹੈ ਮਤਲਬ ਕਲੀਅਰ ਦਿਖ ਜਾਂਦਾ ਤੇ ਪਰ ਉਸ ਦਿਨ ਜਦੋਂ ਮੈਂ ਦੇਖਿਆ ਤੇ ਮੈਨੂੰ ਤੁੰਦਲਾ ਦਿਖਾਈ ਦਿੰਦਾ ਸੀ ਤੇ ਮੈਂ ਬੜੀ ਕਬਰਾਈ ਮਤਲਬ ਮੈਨੂੰ ਥੋੜਾ ਹੋ ਗਿਆ ਮੈਂ ਕਿ ਚਲੋ ਨਾਈ ਸਾਈਡ ਦੀ ਪ੍ਰੋਬਲਮ ਸ਼ੁਰੂ ਹੋ ਗਈ। ਅਦਰਵਾਈਜ਼ਾਈਡ ਵੀ ਵੀਕ ਹੋ ਗਈ ਉਹਨਾਂ। ਫਿਰ ਸੰਗਤ ਜੀ ਮੈਨੂੰ ਗੁਰੂ ਜੀ ਉਹਨਾਂ ਨੇ ਸਤਸੰਗ ਸੁਣਾਉਣੀ ਸ਼ੁਰੂ ਕਰ ਦਿੱਤੀ ਅੱਖਾਂ ਤੋਂ ਰਿਲੇਟਡ ਆਈ ਸਾਈਡ ਵੀਕ ਮਤਲਬ ਤਈ ਕਈ ਸੰਗਤ ਉਹਨਾਂ ਨੇ ਵੀ ਸ਼ੇਅਰ ਕੀਤਾ ਕਿ ਉਹਨਾਂ ਦੀ ਦਾ ਆਈ ਸਾਈਡ ਵੀਕ ਉਹਨਾਂ ਨੂੰ ਤੁਮਲਾ ਦਿਖਾਈ ਦੇਣਾ ਸ਼ੁਰੂ ਹੋ ਗਿਆ। ਤੇ ਫਿਰ ਉਹਨਾਂ ਨੇ ਗੁਰੂ ਜੀ ਮਹਾਰਾਜੀ ਉਹਨਾਂ ਦਾ ਮਤਲਬ ਚਲ ਪ੍ਰਸ਼ਾਦ ਅੱਖਾਂ ਚ ਪਾਇਆ ਤੇ ਉਹ ਠੀਕ ਹੋ ਗਏ। ਗੁਰੂ ਜੀ ਨੇ ਮੈਨੂੰ ਪਤਾ ਨਹੀਂ ਕਿੰਨੇ ਸਾਰੇ satsang ਮੈਨੂੰ ਅੱਖਾਂ ਤੋਂ ਰਿਲੇਟਡ ਸੁਣਾंदेਗੇ ਸੁਣਾंदेਗੇ ਅੱਖਾਂ ਦੀ ਪ੍ਰੋਬਲਮ ਤੋਂ ਰਿਲੇਟਡ ਆਈ ਸਾਈਡ ਤੋਂ ਰਿਲੇਟਡ ਤੇ ਨਾਲ ਹੀ ਕੈਂਸਰ ਤੋਂ ਰਿਲੇਟਡ ਪੇਟ ਦੀ ਪ੍ਰੋਬਲਮ ਤੋਂ ਰਿਲੇਟਡ ਤੇ ਇਹ ਸਾਰੇ satsang ਗੁਰੂ ਜੀ ਉਹਨਾਂ ਨੇ ਮੈਨੂੰ ਸੁਣਾ ਸੁਣਾ ਕੇ ਸੁਣਾ ਸੁਣਾ ਕੇ ਮੈਨੂੰ ਠੀਕ ਕੀਤਾ ਔਰ ਮੇਰੀ ਅੱਖਾਂ ਦੀ ਪ੍ਰੋਬਲਮ ਇੱਕ ਇਹ ਵੀ ਸੀ ਕਿ ਮੈਨੂੰ ਨਾ ਮੈਂ ਨਾ ਅੰਗਰੇਜ਼ੀ ਉਹਨਾਂ ਨੇ ਕਿਹਾ ਤੁਸੀਂ ਜਲ ਪ੍ਰਸ਼ਾਦ ਪਾਇਆ ਕਰ ਪਾਣਾ ਤੇ ਪਰ ਮੈਂ ਪਾਂਦੀ ਨਹੀਂ ਸੀ ਕਦੀ ਇੱਕ ਦੋ ਦਿਨ ਕਰ ਲੈਣਾ ਫਿਰ ਮੈਂ ਨਹੀਂ ਕਰਦੀ ਛੱਡ ਦਿੰਦੀ ਮੈਂ ਅਜੇ ਤੱਕ ਵੀ ਨਹੀਂ ਕਰਦੀ ਉਸ ਲਈ ਮਾਫੀ ਮੰਗਦੀ ਆ ਗੁਰੂ ਜੀ ਤੇ ਸੰਗਤ ਜੀ ਮੈਂ ਨਾ ਇਦਾਂ ਗੁਰੂ ਜੀ ਹਣੇ ਮੈਨੂੰ ਇੰਨੇ ਸਤ ਸੰਗ ਸੁਣਾਏ ਮੇਰੀ ਅੱਖਾਂ 'ਚ ਨਾ ਫਿਰ ਖਾਰੀ ਮੇਰੀ ਪ੍ਰੋਬਲਮ ਬੜੀ ਖਾਰਿਸ਼ ਵੀ ਹੋਣੀ ਸ਼ੁਰੂ ਹੋਈ ਚਿਪਚਪਾ ਬੰਨ ਔਰ ਇਦਾਂ ਲੱਗਦਾ ਸੀ ਇਦਾਂ ਕੋਈ ਸੂਈਆਂ ਚੁਬਦੀਆਂ ਪਈਆਂ ਹੋਈਆਂ ਅੱਖਾਂ 'ਚ ਔਰ ਅੱਖਾਂ ਨੂੰ ਮੇਰੀ ਉੱਪਰ ਇਦਾਂ ਲੱਗਦਾ ਸੀ ਕਿ ਪਤਾ ਨਹੀਂ ਕਿੰਨਾ ਕੁ ਭਾਰ ਚੱਕਿਆ ਹੋਇਆ ਮੇਰੀ ਅੱਖਾਂ ਖੋਲਣ 'ਚ ਮੈਨੂੰ ਇਦਾਂ ਮਹਿਸੂਸ ਹੁੰਦਾ ਸੀ ਕੀ ਉਹ ਮੇਰੀ ਪ੍ਰੋਬਲਮ ਗੁਰੂ ਜੀ ਨੇ ਠੀਕ ਕੀਤੀ ਮੈਨੂੰ ਸਤਸੰਗ ਸੁਨਾ ਸੁਣਾ ਕੇ ਮੇਰੇ ਕਸ਼ਟ ਕੱਟਿਆ ਗੁਰੂ ਜੀ ਹੁਣਾਂ ਨੇ ਹੁਣ ਮੇਰੀ ਅੱਖਾਂ ਚ ਕੋਈ ਪ੍ਰੋਬਲਮ ਇਤਾਂ ਦੀ ਨਹੀਂ ਹੈ ਆਈਸਾਈਡ ਥੋੜੀ ਵੀਕ ਹੈ ਪਰ ਕਾਫੀ ਜ਼ਿਆਦਾ ਹੱਦ ਤੱਕ ਠੀਕ ਹੈ ਕਦੀ ਕਦੀ ਤੁੰਦਲਦ ਦਲਦ ਤੁੰਦਲਾ ਠਿੱਕਦਾ ਵੀ ਹੈ ਪਰ ਕਈ ਵਾਰੀ ਕਲੀਅਰ ਹੋ ਜਾਂਦਾ ਹੈ ਤੇ ਉਹ ਉਹ ਗੁਰੂ ਜੀ ਹੁਣਾਂ ਨੇ ਮੈਨੂੰ ਕਿਹਾ ਜਲ ਪ੍ਰਸ਼ਾਤਾਨ ਲਿਓ ਮੈਂ ਖੁਦ ਪਾਣਦੀ ਨਹੀਂ ਰੈਗੂਲਰ ਉਹ ਮੇਰੀ ਗਲਤੀ ਉਸ ਲਈ ਮੈਂ ਮਾਫੀ ਮੰਗੂਗੀ ਮਾਫੀ ਮੰਗਦੀ ਹਾਂ ਗੁਰੂ ਜੀ ਬਾਕੀ ਜੋ ਮੇਰੀ ਜਿੱਦਾਂ ਬਾਕੀ ਮੇਰੀ ਆਈਸ ਦੀ ਪ੍ਰੋਬਲਮ ਸੀ ਉਹ ਗੁਰੂ ਜੀ ਉਹਨਾਂ ਨੇ ਮੇਰੀ ਠੀਕ ਕੀਤੀ ਔਰ ਗੁਰੂ ਜੀ ਉਹਨਾਂ ਨੇ ਇਹ ਵੀ ਕਹਿ ਆਏ ਕਿ ਤੇਰੀ ਚਸ਼ਮਾ ਜਿਹੜਾ ਹੈ ਉਹ ਉਤਰ ਜਾਏਗਾ ਤੇਰੀ ਆਈ ਸਾਈਡ ਪੂਰੀ ਹੋ ਜਾਏਗੀ ਟੈਨਸ਼ਨ ਨਹੀਂ ਲੈਣੀ ਉਸ ਲਈ ਸ਼ੁਕਰਾਨਾ ਗੁਰੂ ਜੀ ਸ਼ੁਕਰਾਨਾ ਆਪ ਜੀ ਦਾ ਅਨੰਤ ਬਨੰਤ ਮਾ ਸ਼ੁਕਰਾਨਾ ਆਪ ਜੀ ਦਾ ਲੱਖ ਲੱਖ ਵਾਰ ਸ਼ੁਕਰਾਨਾ ਤੇ ਸੰਗਤ ਜੀ ਫਿਰ ਦੇਖੋ ਉਸ ਤੋਂ ਬਾਅਦ ਮੇਰੇ ਨਾਲ ਮੇਰੀ ਆ ਸਾਰੀ ਪ੍ਰੋਬਲਮ ਚੱਲਦੀ ਰਹੀ ਫਿਰ ਉਸ ਤੋਂ ਬਾਅਦ ਮੇਰੀ ਇੱਕ ਬੈਕ ਪੇਨ ਮੇਰੀ ਇੰਨੀ ਜ਼ਿਆਦਾ ਹੁੰਦੀ ਸੀ ਬਹੁਤ ਜ਼ਿਆਦਾ ਮੈਂ ਸਿੱਧਾ ਨਹੀਂ ਹੋ ਪਾਉਂਦੀ ਸੀ ਜਦੋਂ ਮੈਂ ਇੱਕ ਵਾਰੀ ਬੈਠ ਜੂ ਤਾਂ ਮੈਨੂੰ ਖੜੇ ਹੋਣ ਚ ਨਾ ਬਾਡੀ ਨੂੰ ਸਿੱਧਾ ਕਰਨ ਚ ਮੇਰੀ ਇੰਨੀ ਜ਼ਿਆਦਾ ਪੇਨ ਹੁੰਦੀ ਸੀ ਕਿ ਉਹ ਹੁਣ ਮੈਂ ਉਹ ਦੱਸ ਨਹੀਂ ਸਕਦੀ ਕਿ ਉਹ ਉਸ ਇਨਸਾਨ ਨੂੰ ਪਤਾ ਹੁੰਦਾ ਜਦੋਂ ਜਿੰਨੂੰ ਜਿਹੜੀ ਪੇਨ ਹੋ ਰਹੀ ਹੋਵੇ ਉਹ ਗੁਰੂ ਜੀ ਮਹਾਰਾਜ ਜੀ ਉਹਨਾਂ ਨੂੰ ਪਤਾ ਫਿਰ ਉਸ ਤੋਂ ਬਾਅਦ ਮੇਰੀ ਇੱਕ ਇਹ ਵੀ ਪੇਨ ਫੇ ਮੇਰੀ ਹੈਡੈਕ ਹੈਡੈਕ ਸ਼ੁਰੂ ਹੋਇਆ ਫਿਰ ਉਸ ਤੋਂ ਬਾਅਦ ਮੇਰੀ ਹੱਥਾਂ 'ਚ ਦਰਦ ਆਈ ਸ਼ੁਰੂ ਹੋਣੀ ਸ਼ੁਰੂ ਹੋ ਗਈ ਮੇਰੇ ਪੈਰਾਂ 'ਚ ਦਰਦ ਸ਼ੁਰੂ ਹੋਣ ਸ਼ੁਰੂ ਹੋ ਗਈ ਮੇਰੇ ਦੰਦਾਂ 'ਚ ਦਰਦ ਹੋਣੀ ਸ਼ੁਰੂ ਹੋ ਗਈ ਇਹ ਹੌਲੀ-ਹੌਲੀ ਮੈਨੂੰ ਸਾਰੀਆਂ ਹੀ ਮਤਲਬ ਹੈ ਬੋਡੀ ਦੇ ਪੇਨਸ ਹੋਣੇ ਸ਼ੁਰੂ ਹੋ ਗਿਆ ਤੇ ਗੁਰੂ ਜੀ ਉਹਨਾਂ ਨੇ ਜਿੰਨੇ ਵੀ ਮੇਰੀ ਆ ਸਾਰੇ ਰੋਗ ਸੀ ਜੀ ਗੁਰੂ ਜੀ ਉਹਨਾਂ ਨੇ ਮੈਨੂੰ ਸਤਸੰਗ ਸੁਨਾ ਸੁਨਾ ਕੇ ਸੁਨਾ ਸੁਨਾ ਕੇ ਮੈਨੂੰ ਠੀਕ ਕੀਤਾ ਮੈਨੂੰ ਕਦੀ ਕੋਈ ਮੈਡੀਸਨ ਜਾਂ ਕੁਝ ਕਰਨ ਦੀ ਜ਼ਰੂਰਤ ਨਹੀਂ ਪਈ ਗੁਰੂ ਜੀ ਉਹਨਾਂ ਦੀ ਇੰਨੀ ਕਿਰਪਾ ਗੁਰੂ ਜੀ ਉਹਨਾਂ ਦਾ ਅਨੰਤਮਨੰਤ ਮਾ ਸ਼ੁਕਰਾਨਾ ਲੱਖ ਲੱਖ ਵਾਰ ਸ਼ੁਕਰਾਨਾ ਗੁਰੂ ਜੀ ਕਿ ਗੁਰੂ ਜੀ ਨੇ ਮੈਨੂੰ ਇਹਨਾਂ ਸਾਰੀਆਂ ਜੋ ਵੀ ਮੇਰੀ ਪ੍ਰੋਬਲਮ ਚਲਦੀਆਂ ਪਈਆਂ ਸੀ ਬੋਡੀ ਦੀਆਂ ਸਤਸੰਗ ਸੁਣਾ ਸੁਣਾ ਕੇ ਮੇਰੀਆਂ ਕਟਵਾਈਆਂ ਮੇਰੇ ਸਾਰੇ ਕਸ਼ਟ ਗੁਰੂ ਜੀ ਉਹਨਾਂ ਨੇ ਕੱਟੇ ਸਤਸੰਗ ਸੁਣਾ ਸੁਣਾ ਕੇ ਸ਼ੁਕਰਾਨਾ ਗੁਰੂ ਜੀ ਸ਼ੁਕਰਾਨਾ ਆਪ ਜੀ ਦਾ ਅਨੰਤ ਮਨੰਤ ਮਾ ਸ਼ੁਕਰਾਨਾ ਆਪ ਜੀ ਦਾ ਲਖ ਲਖ ਧੰਨਵਾਦ ਸ਼ੁਕਰਾਨਾ ਗੁਰੂ ਜੀ ਸ਼ੁਕਰਾਨਾ ਬਾਈ ਗੁਰੂ ਜੀ ਤੋਂ ਇਹਦਾ ਸ਼ੁਕਰ ਹੈ ਸ਼ੁਕਰ ਹੈ ਪਰਮਾਤਮਾ ਸ਼ੁਕਰ ਹੈ ਤੇ ਬਾਕੀ ਸਟਮਕ ਵਿੱਚ ਮੇਰੀ ਇੱਕ ਦਿਨ ਥੋੜਾ ਜੈਨ ਹੋਈ ਪਰ ਮੈਨੂੰ ਥੋੜਾ ਮੈਨੂੰ ਇਦਾਂ ਹੈ ਕਿ ਮੈਂ ਹੁਣ ਜਿੱਦਾਂ ਰੈਗੂਲਰ ਜਲ ਪ੍ਰਸ਼ਾਦ ਵੀ ਨਹੀਂ ਲੈ ਰਹੀ ਗੁਰੂ ਜੀ ਉਹਨਾਂ ਨੇ ਕਿਹਾ ਕਿ ਜਲ ਪ੍ਰਸ਼ਾਦ ਰੈਗੂਲਰ ਲੋ ਸਤ ਸੰਗ ਸੁਨੋ ਸੋ ਗੁਰੂ ਜੀ ਮਹਾਰਾਜੀ ਮੈਂ ਆਪ ਜੀ ਦਾ ਅਨੰਤ ਬਨੰਤਮ ਬਾਰ ਸ਼ੁਕਰਾਨਾ ਕਰਦੀ ਆ ਗੁਰੂ ਜੀ ਲੱਖ ਲੱਖ ਬਾਰ ਸ਼ੁਕਰਾਨਾ ਕਰਦੀ ਆ ਮੇਰੇ ਇਹ ਸਾਰੇ ਕਸ਼ਟ ਰੋਗਾ ਨੂੰ ਖਤਮ ਕਰਨ ਦੇ ਲਈ ਸ਼ੁਕਰਾਨਾ ਗੁਰੂ ਜੀ ਸ਼ੁਕਰਾਨਾ ਸੰਗਤ ਜੀ ਮੈਂ ਜਿਸ ਤਰ੍ਹਾਂ ਕਿ ਗੁਰੂ ਜੀ ਹੋਨੇ ਕਹਿੰਦੇ ਹੈ ਕਿ ਸਤਸੰਗ ਸੁਨੋ ਸਤਸੰਗ ਸੁਨੋ ਸਤਸੰਗ ਸੁਨਣ ਵਾਲਿਆਂ ਦਾ ਵੀ ਕਲਿਆਣ ਹੁੰਦਾ ਹੈ ਤੇ ਸਤਸੰਗ ਕਰਨ ਵਾਲਿਆਂ ਦਾ ਵੀ ਕਲਿਆਣ ਹੁੰਦਾ ਹੈ ਇਹ ਸੱਚ ਹੈ ਸੰਗਤ ਜੀ ਕਿ ਗੁਰੂ ਜੀ ਮਹਾਰਾਜ ਜੀ ਉਹਨੇ ਸਾਨੂੰ satsang ਸੁਣਵਾ ਸੁਣਵਾ ਕੇ ਸੁਣਵਾ ਸੁਣਵਾ ਕੇ ਸਾਡੇ ਕਸ਼ਟ ਕੱਟਦੇ ਆ ਇਹ ਮੈਂ ਖੁਦ ਦੇਖਿਆ ਸੰਗਤ ਜੀ ਇਹ ਮੇਰੇ ਨਾਲ ਹੋਇਆ ਹੈ ਤਾਂ ਇਹ ਇਹ एकदम ਸੱਚਾ ਸੰਗਤ ਜੀ ਇੱਥੇ ਕੁਝ ਕੋਈ ਐਦਾਂ ਨਹੀਂ ਹੈ ਕਿ ਬਥੇ ਝੂਠ ਹੈ ਜਾਂ ਨਹੀਂ ਇਹ ਬਿਲਕੁਲ ਸੱਚਾ ਸੰਗਤ ਜੀ ਔਰ ਇਹ ਗੁਰੂ ਜੀ ਉਹਨਾਂ ਦੀ ਲੀਲਾ ਹੈ ਕਿ ਮੈਂ ਕਈ ਵਾਰੀ ਸੋਚਦੀ ਹਾਂ ਕਿ ਮੈਂ ਆਵਲੇ ਸਤਸੰਗ ਨਹੀਂ ਸੁਣਨਾ ਹੈ ਇੱਕ ਗੁਰੂ ਜੀ ਉਹਨੇ ਪਤਾ ਨਹੀਂ ਆਪ ਹੀ ਆਪਣੀ ਲੀਲਾ ਕੁਝ ਇਦਾਂ ਦੀ ਰਚਾਂਦੇ ਸਾਹਮਣੇ ਸਾਡੇ ਸਾਹਮਣੇ ਕੋਈ ਇਦਾਂ ਦਾ ਸਤਸੰਗ ਲਿਆ ਦਿੰਦੇ ਆ ਥੰਬਲੇ ਥੰਬਨੇਲ ਦੇ ਵਿੱਚ ਕੁਝ ਹੋ ਲਿਖਿਆ ਹੁੰਦਾ ਔਰ ਅੰਦਰ ਤੁਸੀਂ ਜਾਂ ਅੰਦਰ ਜਦ ਵੀ ਮੈਂ ਖੋਲ ਕੇ ਦੇਖਦੀ ਆ ਮਤਲਬ ਸੁਣਦੀ ਆ ਉਹ ਤੇ ਗੁਰੂ ਜੀ ਉਹਨੇ ਸੁਣਾਉਂਦੇ ਆ ਉਹ ਐਗਜ਼ੈਕਟ ਮੇਰੀ ਜੋ ਪ੍ਰੋਬਲਮ ਚੱਲਦੀ ਪਈ ਹੁੰਦੀ ਹੈ ਬਾਡੀ ਦੀ ਉਸ ਤੋਂ ਰਿਲੇਟਡ ਗੁਰੂ ਜੀ ਸੁਣਾ ਸੁਣਵਾਉਂਦੇ ਆ ਔਰ ਮੇਰਾ ਕਸ਼ਟ ਜਿਹੜਾ ਕਸ਼ਟ ਜਿਹੜਾ ਉਹ ਕਟਵਾਉਂਦੇ ਆ ਸੋ ਸ਼ੁਕਰਾਨਾ ਗੁਰੂ ਜੀ ਸ਼ੁਕਰਾਨਾ ਤੇ ਸੰਗਤ ਜੀ ਮੈਂ ਚਲੋ ਕੋਈ ਹੈ ਨਹੀਂ ਦਾ ਬੋਲਣ ਵਾਲੀ ਪਰ ਇਨਾ ਹੀ ਕਹੂੰਗੀ ਕਿ ਸਤਸੰਗ ਜ਼ਰੂਰ ਸੁਨੋ ਔਰ ਸਤਸੰਗ ਜ਼ਰੂਰ ਸੁਨਿਆ ਕਰੋ ਬਾਕੀ ਜੋ ਵੀ ਬਤ ਕਰੂ ਜੀ ਉਹਨਾਂ ਨੇ ਸੁਨਾਣਾ ਹੁੰਦਾ ਹੈ ਉਹ ਤੇ ਉਹਨਾਂ ਨੂੰ ਹੀ ਪਤਾ ਹੁੰਦਾ ਕਿ ਕਿਹੜਾ ਸਾਡੇ ਲਈ ਉਹਨਾਂ ਨੇ ਜੋ ਵੀ ਸਾਨੂੰ ਪ੍ਰੋਬਲਮ ਚੱਲਦੀ ਵੀ ਉਸ ਤੋਂ ਰਿਲੇਟਿਡ ਸਤਸੰਗ ਸੁਣਵਾਉਂਦੇ ਸਾਨੂੰ ਸਾਡੇ ਸਵਾਲਾਂ ਦੇ ਜਵਾਬ ਦਿੰਦੇ ਹੈ ਤੇ ਸਾਨੂੰ ਗੁਰੂ ਜੀ ਉਹਨਾਂ ਨੇ ਸਾਰਿਆਂ ਨੂੰ ਹੀ ਸਮਝਾਉਂਦੇ ਹੈ ਕਿ सत्संग सुनिया करो सुनिया करो सो थैंक यू सो मच गुरु जी शुकराना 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 आप जी का आनंदमंतम बार शुकराना आप जी का बार शुक्राना गुरु जी गुरु जी संगत जी हम मैं आप सब आ जी तो आगे जावी और सत्संग सुनद हो सत्संग शेयर करद्या हो अनेक प्रकार दुला चुका हुई हो અનજાન બચી સમજ કે ગુરુ જી સંત જી માફ કરના માફ કર્યો ગુરુજી ભુલા ચુખ બખ્શ દો મારુજી જય ગુરુજી શુકરના ગુરુજી અનંત અનંત વાર શુકરાના લખ લખ બાર શુકરાના મેરે ગુરુજી લખ લખ બાર શુકરાના જય ગુરુ જી જય ગુરુજી જય ગુરુજી ਸੰਗਤ ਜੀ ਅੱਜ ਮੈਂ ਆਪਣਾ ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਸ਼ੁਕਰਾਨਾ ਸੱਤ ਸੰਸ਼ੇਰ ਕਰਨ ਜਾ ਰਹੀ ਹਾਂ ਅਮ ਸੱਤ ਸੰਸ਼ੇਰ ਕਰਨ ਤੋਂ ਪਹਿਲਾਂ ਮੈਂ ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਮੰਤਰ ਚੱਕਰਨਾ ਚਾਹੂੰਗੀ ਓਮ ਨਮਾ ਸ਼ਿਵਾਏ ਸ਼ਿਵ ਜੀ ਸਦਾ ਸਹਾਏ ਓਮ ਨਮਾ ਸ਼ਿਵਾਏ ਗੁਰੂ ਜੀ ਸਦਾ ਸਹਾਏ ਸੰਗਤ ਜੀ ਅ ਇਹ ਮੇਰਾ अपना शुक्राना सत्संग ब्लैक मैजिक टू रिलेटेड है मैं इस टू रिलेटेड कदी सत्संग शेयर नहीं करदी पर ऐसा छे की ब्लैक मैजिक पहले मेनू लगता सी कि इदादा कुछ नहीं है पर गुरुजी महाराज जी उन दी शरण जरूर दी आए हुए हां गुरु जी महाराज जी उन्होंने सब कुछ दसाया है कि किन किया हो ब्लैक मैजिक और एक का है और कौन कौन वो लोग ने सो सब कुछ गुरु जी महाराज जी उन्होंने दसिया और गुरु जी महाराज जी उन्हें सू बचा भी रहे हैं साथ सारे की रक्षा करते हुए ਗੁਰੂ ਜੀ ਮਹਾਰਾਜ ਜੀ ਉਹਨਾਂ ਨੇ ਇਹ ਮੈਨੂੰ ਕਾਫੀ satsang ਸੁਣਵਾ ਸੁਣਵਾ ਕੇ ਸੁਣਵਾ ਕੇ ਸੁਣਵਾ ਕੇ ਦੱਸਿਆ ਹੈ ਕਿ ਕੌਣ ਨੇ ਔਰ ਇਹ ਕਦੂਦਾ ਕਰਦੀ ਹੈ ਕਿੰਨੇ ਸਾਲਾਂ ਤੋਂ ਹੈ ਇਹ ਗੁਰਜੂ ਜੀ ਉਹਨਾਂ ਨੇ ਕਈ ਵਾਰੀ ਡ੍ਰੀਮ ਚ ਵੀ ਉਹਨਾਂ ਲੋਕਾਂ ਦੇ ਚਿਹਰੇ ਮੈਨੂੰ ਦਿਖਾਏ ਨੇ ਔਰ पहले तो मतलब मैं यही लगता है कि ये शायद मेरे कर लेती है पर नहीं गुरु जी महाराज जी उन्होंने हौली हौली सब क्लियर किया कि ये मतलब मेरे मम्मी जी डैडी जी मेरी भैन मेरे भ्रा मेरे सारे हुआ है मेरे पति पर किया और जो गुरु जी उन्होंने दसिए कि जो सब तो ज़्यादा ਮਤਲਬ ਅਸਰ ਹੈ ਉਹ ਮਤਲਬ ਕਿ ਮੇਰੇ ਉੱਪਰ ਹੈ ਮਤਲਬ ਮੇਰੇ ਵੱਲ ਉਹਨਾਂ ਨੇ ਦੱਸਿਆ ਕਿ ਤੇਰੇ ਉੱਪਰ ਸਭ ਤੋਂ ਜ਼ਿਆਦਾ ਉਸ ਚੀਜ਼ ਦਾ ਅਸਰ ਹੈ ਕਿ ਤੇਰੇ ਉੱਪਰ ਬਹੁਤ ਹੀ ਜ਼ਿਆਦਾ ਗੰਦੀਆਂ ਵਾਲੀਆਂ ਮਤਲਬ ਮਾਰਨ ਕਿਰਿਆ ਕਰਦੇ ਨੇ ਉਹ ਲੋਕ ਉਹਨਾਂ ਨੇ ਇੱਕ ਵਾਰ ਨਹੀਂ ਕਈ ਵਾਰ ਕੀਤੀਆਂ ਹੈ ਪਰ ਗੁਰੂ ਜੀ ਮਹਾਰਾਜ ਜੀ ਕਹਿੰਦੇ ਕਿ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਮੈਂ ਹਮੇਸ਼ਾ ਤੇਰੀ ਤੇ ਤੇਰੀ ਪਰਿਵਾਰ ਦੇ ਨਾਲ ਹਾਂ ਮੈਂ ਤੁਹਾਡਾ ਬਾਲ ਵੀ ਵਿੰਗਾ ਨਹੀਂ ਹੋਣ ਦਵਾਂਗਾ ਔਰ ਗੁਰੂ ਜੀ ਮਹਾਰਾਜਿਓ ਨੇ ਕਹਿੰਦਿਆ ਕਿ ਜੂਏ ਲੋਕ ਬੁਰਾ ਕੰਮ ਕਰਦੇ ਹੈ ਮੈਨਾਂ ਨੂੰ ਬਖਸ਼ਾਂਗਾ ਨਹੀਂ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇਗੀ ਗੁਰੂ ਜੀ ਮਹਾਰਾਜਿਓ ਨੇ ਇਹ ਵੀ ਕਹਿੰਦੇ ਕਿ ਉਹਨਾਂ ਨੂੰ ਉਹਨਾਂ ਦੀ ਹਾਲਤ ਇਦਾਂ ਦੀ ਹੋਏਗੀ ਕਿ ਉਹ ਪਾਣੀ ਤੱਕ ਨਹੀਂ ਪੀ ਪਾਨਗੇ ਆਪਣੇ ਹੱਥ ਨਾਲ ਦੂਸਰੇ ਹੀ ਉਹਨਾਂ ਨੂੰ ਪਾਣੀ ਪਿਲਾਣਗੇ ਹੁਣ ਜਦੋਂ ਮੈਂ ਆਪਣਾ ਇਦਾਂ ਹੀ ਸਾਰਾ ਦੇਖਦੀ ਆ ਫੈਮਿਲੀ ਐਲ ਮਤਲਬ ਤੇ ਰਿਅਲਾਈਜ਼ ਹੁੰਦਾ ਹੈ ਕੀ ਅਜ ਤੱਕ ਕੀ ਕੀ ਜੋ ਵੀ ਪ੍ਰੋਬਲਮ ਚਲਦੀਆਂ ਪਈਆਂ ਸੀ ਜੋ ਵੀ ਰੁਕਾਵਟਾਂ ਆndੀਆਂ ਸੀ ਕਿਉਂ ਨਹੀਂ ਅੱਗੇ ਵਧ ਪਾਉਂਦੇ ਸੀ ਤੇ ਸਭ ਕੁਝ ਇਸ ਚੀਜ਼ ਦੇ ਕਾਰਨ ਹੀ ਸੀਗਾ ਗੁਰੂ ਜੀ ਉਹਨਾਂ ਨੇ ਸਭ ਕੁਝ ਕਲੀਅਰ ਕੀਤਾ ਗੁਰੂ ਜੀ ਉਹਨਾਂ ਨੇ ਮੈਂ ਸਭ ਇੰਨੇ ਸਤ ਸੰਗ ਸੁਣਵਾਏ ਅੱਜ ਤੱਕ ਆਂਦੇ ਆ ਮੈਨੂੰ ਔਰ ਗੁਰੂ ਜੀ ਨੇ ਬਹੁਤ ਵਰੀ ड्रीम ਚ ਕੱਟੀ ਹੈ ਮੈਨੂੰ ਬਹੁਤ ਵਾਰੀ ਬਚਾਇਆ ਵੀ ਹੈ ਮੈਨੂੰ ਕਈ ਵਾਰੀ ਇਦਾਂ ਦੇ ਡ੍ਰੀਮਸ ਆਉਂਦੇ ਆ ਕਿ ਜਿੱਦਾਂ ਕੋਈ ਔਰਤ ਹੈ ਜੋ ਮੇਰੇ ਪਿੱਛੇ ਮਤਲਬ ਪਈ ਹੋਈ ਹੈ ਬਹੁਤ ਵਾਰ ਇਦਾਂ ਦੇ ਮੈਸੇਜ ਮੈਸੇਜ ਵੀ ਆਉਂਦੇ ਹੈ ਕਿ ਔਰ ਕਈ ਔਰਤ ਨੇ ਜੋ ਕੀਤੇਰੇ ਪਿੱਛੇ ਮਤਲਬ ਦਾ ਬਲੈਕ ਮੈਜਿਕ ਕੀਤਾ ਹੋਇਆ ਹੈ ਔਰ ਤੈਨੂੰ ਖੁਸ਼ ਨਹੀਂ ਦੇਖ ਸਕਦੇ और मतलब मैनु ड्रीम च इदा भी आता कि कई बार एक बार मैं इदा ड्रीम आया सी कि मेरे पिछे कोई औरत है और पहला एक जगह मैं कोई औरत मिलती है वो मेरे हाथ से कुछ कर दी है तो मैं स्किन ते मतलब मेरी स्किन स्किन मतलब थोड़ी जी निकल जाती है उतों की ब्लड निकलता है और फिर मैं उतु की बच के मैं दूसरी जगह जाती हाँ तो मैं कि बस से मेरे ख्याल ट्रैवल करती भी और मेरे ਸਾਈਡ ਤੇ ਇੱਕ ਬੈਠੀ ਹੈ ਲੇਡੀ ਔਰ ਉਹ ਕੀ ਕਰਦੀ ਹੈ ਪਿੱਛੂ ਦੀ ਮੇਰੀ ਗਰਦਨ ਚ ਮਤਲਬ ਕੁਝ ਇੰਜੈਕਸ਼ਨ ਕਹਿ ਲੋ ਇਦਾਂ ਦਾ ਮਤਲਬ ਕੁਝ ਮੇਰੇ ਇਧਰ ਲਗਾ ਰਹੀ ਹੈ ਆਪਣੀ ਜ਼ੋਰ ਨਾਲ ਮੇਰੀ ਗਰਦਨ ਚ ਪਿੱਛੂ ਦੀ ਔਰ ਮੈਂ ਉਹਦੀ ਬਾਜੂ ਫੜ ਕੇ ਆਪਣੇ ਆਪ ਨੂੰ ਬਚਾ ਕੇ ਬਸ ਤੁਸ਼ਲੰਗ ਮਾਰ ਕੇ ਮਤਲਬ ਮੈਂ ਬਚ ਜਾਨੀਆ ਤੇ ਇਦਾਂ ਦੇ ਮੈਨੂੰ ਕਈ ਸੁਪਨੇ ਆਏ ਔਰ ਕਈ ਮੰਨੂ ਵੀ ਇਦਾਂ ਦੇ ਵੀ ਸੁਪਨੇ ਆਏ ਅਰੇ ਇੱਕ ਵਾਰੀ ਇਦਾਂ ਦਾ ਮੈਨੂੰ ਆਇਆ ਕਿ ਇੱਕ ਔਰਤ ਮੇਰੇ ਪਿੱਛੇ ਭਈ ਹੈ ਮੈਂ ਬਚ ਪਚਾਂਦੀ ਪਚਾਂਦੀ ਗੁਰਦੁਆਰਾ ਸਾਹਿਬ ਪਹੁੰਚ ਜਾਨੀਆ ਇੱਕ ਵਾਰੀ ਮੈਨੂੰ ਇਦਾਂ ਸਪਨਾ ਆਉਂਦਾ ਹੈ ਕਿ ਕੋਈ ਇੱਕ ਆਦਮੀ ਉਹਦੇ ਨਾਲ ਇੱਕ ਛੋਟੀ ਜੀ ਕੁੜੀ ਹੁੰਦੀ ਹੈ ਤੇ ਉਹ ਮੇਰੇ ਪਿੱਛੇ ਵੀ ਹੁੰਦੇ ਆ ਤੇ ਇਦਾਂ ਹੀ ਉਹਨਾਂ ਤੋਂ ਹੀ ਮੈਂ ਬਚਦੀ ਬਚਾਂਦੀ ਮੈਂ ਪਹੁੰਚ ਜਾਨੀਆ ਤੇ ਮੰਦਿਰ 'ਚ ਪਹੁੰਚਨੀ ਆ ਔਰ ਉੱਥੇ ਹਨੂਮਾਨ ਜੀ ਔਰ ਮਾਤਾ ਜੀ ਹੁੰਦੇ ਆ ਮਾਤਾ ਰਾਣੀ ਹੁੰਦੇ ਆ ਸੋ ਇਦਾਂ ਦੇ ਮੈਨੂੰ ਕਈ ਸੁਪਨੇ ਆਉਂਦੇ ਆ ਕਿ ਜਦੋਂ ਕੋਈ ਮੇਰੇ ਪਿੱਛੇ ਪਿਆ ਹੋਇਆ ਯਾਰ ਤੇ ਉਹ ਗੁਰੂ ਜੀ ਮਹਾਰਾਜ ਜੀ ਉਹਨਾਂ ਨੇ ਮੇਰੇ ਸੁਪਨੇ ਚ ਆ ਕੇ ਮੇਰੇ ਜਿਹੜੇ ਜੋ ਵੀ ਉਹ ਸੀ ਕਸ਼ਟ ਜਾਂ ਕੀ ਮੈਨੂੰ ਇਸ ਚੀਜ਼ ਦਾ ਇੰਨਾ ਸਮਝ ਨਹੀਂ ਉਹ ਗੁਰੂ ਜੀ ਨੇ ਮੇਰੇ ਸੁਪਨੇ ਚ ਆ ਕੇ ਕਟਵਾਇਆ ਤੇ ਮੇਰੇ ਜੋ ਇਹ ਹੈ ਮਤਲਬ ਬਲੈਕ ਮੈਜਿਕ ਹੈ ਉਹ ਮੇਰੇ ਮਤਲਬ ਦੋਨੋਂ ਸਾਈਡ ਤੋਂ ਗੁਰੂ ਜੀ ਉਹਨਾਂ ਨੇ ਪਹਿਲਾਂ ਮੈਨੂੰ ਗੁਰੂ ਜੀ ਮਹਾਰਾਜ ਜੀ ਉਹਨਾਂ ਨੇ ਦੱਸਿਆ ਕਿ ਮੇਰੇ ਜਿਹੜੇ ਇਨ-ਲਾਸ ਨੇ ओ कर दिए फिर दूसरी बार ये मैं क्लीयर गुरु जी और दसिया उन्होंने जो कौन ने और फिर उस तो गुरु जी महाराज जी उन्होंने मैन फिर एक मैसेज गुरु जी महाराज जी उन्होंने आंदे कि तेरे परि तेरे पेके परिवार तो है और तेरा तेरा कोई अपना ही है सो so, मैं फिर मैं बड़ी कंफ्यूज़ सी कि गुरु जी उन्हें की है तो बड़ी मतलब इन्ना तो सुन सुन के सुन सुन के थोड़ा हो भी गया कि की है गुरु जी कुछ क्लीयर समझ नहीं आता फिर गुरु जी उन्होंने मैं दसिया कि वह कौन है मतलब पिक्की परिवार तो वो मेरी गुरु जी उन्होंने दसिया कि वो चाची है जो ये सब कुछ कर रही है इन्ने साल तो। ਕਿ ਉਹਨਾਂ ਨੇ ਮੈਂ ਤਾਂ ਦੱਸਿਆ ਕਿ ਜੋ ਵੀ ਹੈ ਬਲੈਕ ਮੈਜੀਕ ਇਹ ਇਨ-ਲॉ साइड ਵੀ ਹੈ ਤੇ ਪਕੇ ਸਾਈਡ ਦੋਨੋਂ ਸਾਈਡ ਤੋਂ ਕਰ ਦੇ ਪਿਆ ਤੇ ਮੈਨੂੰ ਬਸ ਮਾਰਨ ਦੀ ਕੋਸ਼ਿਸ਼ ਕਰਦੀ ਹੈ ਸਾਰੇ ਸੋ ਗੁਰੂ ਜੀ ਇਹ ਹੀ ਕਹਿੰਦੇ ਹੈ ਕਿ ਤੁਸੀਂ ਘਬਰਾਣਾ ਨਹੀਂ ਹੈਗਾ ਮੈਂ ਤੁਹਾਡੇ ਨਾਲ ਆ ਤੇ ਕੋਈ ਵੀ estrangid cheese ਕੁਝ ਤੁਹਾਡਾ ਬਾਹਰ ਵੀ ਬੰਗਾ ਬਾਹਰ ਵੀ ਬਿੰਗਾ ਨਹੀਂ ਕਰ ਸਕਦੇ ਤੇ ਔਰ ਉਸ ਲਈ ਸ਼ੁਕਰਾਨਾ ਗੁਰੂ ਜੀ ਸ਼ੁਕਰਾਨਾ ਸਾਨੂੰ ਸਾਰਿਆਂ ਨੂੰ ਬਚਾਉਣ ਦੇ ਲਈ ਸ਼ੁਕਰਾਨਾ ਸਾਡੀ ਸਾਰਿਆਂ ਦੀ ਰੱਖਿਆ ਕਰਨ ਦੇ ਲਈ ਸ਼ੁਕਰਾਨਾ ਗੁਰੂ ਜੀ ਸ਼ੁਕਰਾਨਾ ਸੰਗਤ ਜੀ ਗੁਰੂ ਜੀ ਮਹਾਰਾਜ ਜੀ ਹਨੰਦਾ ਕਈ ਚੀਜ਼ਾਂ ਗੁਰੂ ਜੀ ਉਹਨਾਂ ਨੇ ਕਰ ਚੁੱਕੇ ਦਵਾਈਆਂ ਵੀ ਔਰ ਗੁਰੂ ਜੀ ਮਹਾਰਾਜ ਜੀ ਉਹਨਾਂ ਦਾ ਆ नाग पंचमी ਵਾਲੇ ਦਿਨ ਮੈਸੇਜ ਆਇਆ ਸੀ ਕਿ ਜਿੱਦਾਂ व्डे मंदिर के दो नाग देवता रक्षा करते हैं उस तरह ही दो नाग देवता तेरी दे तो पूरे परिवार की रक्षा करते पे है सो इस घबरा नहीं हैगा मैं नाल ना तो घर च मैं पैरा बिठा के रख्या है और ये सब चीज़ा गुरु जी उन्हें एक ना एक दिन खत्म जरूर करेंगे और गुरु जी यही कहें कि तू शांत रह एक ना एक दिन सच्चाई सारे सामने जरूर आएगी गुरु जी कहें कि तेरे नाल इंसाफ जरूर होएगा सो शुक्राना गुरु जी अनंतम अनंतम बार शुक्राना लख लख बार शुक्राना गुरु जी सो so, संगत जी मैं हूँ अपना शुक्राना सत्संग इतने ही विराम कर दिया और अपने अगले शुक्राना सत्संग दी तैयारी कर दिया जय गुरु जी शुक्राना गुरु जी अनंतम अन्तम बार शुक्राना लख लख बार शुक्राना मेरे प्यारे गुरु जी गुरुजी गुरु जी शुकराना गुरु जी लव यू लव यू लव यू सो मच गुरु जी जय संगत जी मैं अपना शुक्राना सत्संग अपनी गुरु पा के चरणों में कर रही हूँ ओम नमः शिवाय शिव जी सदा सहाय ओम नमः शिवाय गुरु जी सदा सहाय संगत जी की बढ़ाई करूँ मैं गुरु पा की मतलब मेरी इतना, इतना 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 प्यार देने का शुक्राना गुरु जी गुरुजी गुरु जी मुझे हर पल आपकी प्रजेंस फील होती है उसका शुक्राना गुरु जी आप मुझे इतना प्रेम दे रहे हो गुरु आपने मुझे बोला है तेरे सारे सपने मैं पूरे करूँगा तो शुक्राना सॉरी <coughs> <coughs> <Sorry. coughs> शुक्राना गुरु जी कल संक जी मैंने एक सत्संग सुना था ग्यारह बज के ग्यारह मिनट का जो ब्लैसिंग गुरु जी देते हैं वो कुछ अद्भुत ही होती है तो मैं को ये सब चीज़ें पता नहीं थी तो कल मुझे गुरु जी ने उस सत्संग में सुनवाया कि मतलब आपके जीवन में कुछ अच्छा होने वाला होता है ना तभी वो बार बार आते हैं तो इसके लिए गुरुजी ने मुझे बहुत मैसेज दिए हैं और जैसे मेरी मोबाइल पे मुझे कई बार गुरुजी ने ये रात में सुबह ऐसे दिखाए तो गुरुजी उस चीज़ का शुक्राना आप दिखती राह पे चलाने का शुक्राना नीवा होके चलाने का शुक्राना संगत जी जैसे है ना हम बहुत ना घमंडी नहीं हो जाते गुरुजी से जब प्यार करते हैं तो वो चीज़ें मुझ में भी होने लगी तो मैं उसके लिए माफी चाहती हूँ गुरु बहुत माफी चाहती हूँ क्योंकि मैं भी <coughs> क्योंकि गुरु जी है लाड़ी इतना लड़ लड़ाते हैं कि उसमें ऐसा होना नॉर्मल बात है गुरुपा क्योंकि आप हमारे हो हमारे हो गुरुपा इसलिए हाँ थोड़ा सा से कभी नाराज मत होना गुरु जी मैं तो आप ही की हूँ और आप ही की बन के रहूँगी गुरुपा मेरी नातों को कभी मत छोड़ना दादा मेरे बाबा मुझ पर हमेशा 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 अपनी कृपा बनाए रखना गुरु जी लव यू लव यू लव यू मेरे पूरे परिवार की तरफ से शुक्राना ससुराल वालों की तरफ से शुक्राना पियर वालों की तरफ से शुक्राना सारी संगत आंटी की तरफ से अंकल आंटी की तरफ से शुक्राना सबको भर भर के ब्लैसिंग देने का शुक्राना सबके हेल्थ ब्लेस करने का शुक्राना लव यू लव यू लव यू लव यू सो गुरु लव यू ਮੈਂ ਦੂਸਰੇ सत्संग की तैयारी करती हूं जय गुरुजी शुक्राना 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 लव लव यू लव यू मेरी गुरुपा हर पल साथ रहने का शुक्राना शुक्राना कराने का शुक्राना जय